ਇਹ ਜੀ ਗੁਰਮੇਹਰ ਤੇ ਮਹਾਵੀਰ ਨੂੰ।
ਹੈਂ?
ਠੀਕ ਆ, ਇਹ ਠੀਕ ਆ।
ਉਹ ਕਰਦੇ ਯਾਰ ਇੱਕ ਕੀ ਗੱਲ, ਬੱਸ ਹੋ ਗਈ
ਮੈਂ ਕੁਰਸੀ ਪਈ ਸੀ, ਮੈਂ ਕੁਰਸੀ ਤੇ ਬਹਿ ਗਈ।
ਹੈਂ?
ਕੁਰਸੀ ਪਈ ਸੀ, ਕੁਰਸੀ ਕੌਣ ਛੱਡਦਾ? ਤੇ ਕਈ ਦਿਨਾਂ ਦੀ ਸਫਾਈ ਨਹੀਂ ਸੀ ਕੀਤੀ ਤੇ ਅੱਜ ਮੈਂ ਸਫਾਈ ਕਰਨ ਲੱਗੀ ਆ। ਸਾਰਾ ਸਪੋਜ਼ ਰਸੋਈ ਦਾ ਸਮਾਨ ਸੈਟਿੰਗ ਕਰਨ ਲੱਗੀ ਹੋਈ ਆ, ਸਾਰਾ ਗਾਹ ਪਾਈ ਫਿਰਦੀ ਆ ਉਧਰੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੱਚੇ ਭੇਜਤੇ ਸੀਗੇ ਸਕੂਲ ਨੂੰ, ਟਾਈਮ ਸਵਾ ਸੱਤ ਦਾ ਹੋਇਆ ਤੇ ਸੈਰ ਕਰਨ ਆ ਗਏ ਸੀਗੇ ਸਵੇਰੇ ਸਵੇਰੇ। ਤੇ ਬਿਊਟੀ ਦੇਖੋ ਤੁਸੀਂ ਨੇਚਰ, ਬਲਜਿੰਦਰ ਪਿੱਛੇ ਆ ਰਹੀ ਹੈਗੀ। ਇਹ ਪੰਜ ਕਿਲੋਮੀਟਰ ਦਾ ਚੱਕਰ ਹੁੰਦਾ ਜਿਹੜਾ ਅਸੀਂ ਰੋਜ਼ ਲਾਉਂਦੇ ਆਂਗੇ। ਹਾਂਜੀ, ਇਹ ਸਾਰੇ ਟਾਈਪ ਫੋਰ ਕੁਆਟਰ ਨੇ ਜੀ। ਇੱਕ ਬਲੋਕ 'ਚ ਚਾਰ ਕੁਆਟਰ ਹੁੰਦੇ ਆ ਵੀ। ਕਦੇ ਫੇਰ ਬਣਾਵਾਂਗੇ ਕੁਆਟਰ ਵਾਲੀ ਵੀਡੀਓ, ਸਾਰੇ ਤਰ੍ਹਾਂ ਦਿਖਾਵਾਂਗੇ, ਨਾਲੇ ਆਪਣਾ ਕੁਆਟਰ ਦਿਖਾਵਾਂਗੇ ਅਸੀਂ। ਤੇ ਬਾਕੀ ਸਾਹਮਣੇ ਸਕੂਲ ਆ ਗਿਆ। ਹਰਿਆਲੀ ਸਾਰੇ ਪਾਸੇ ਇੰਨੀ ਮਿਲੂਗੀ, ਹਰੇਕ ਕੁਆਟਰ ਕੋਲੇ ਚਾਰ ਚਾਰ ਪੰਜ ਪੰਜ ਦਰਖਤ ਨੇ ਘੱਟੋ ਘੱਟ। ਇੱਕ ਕੁਆਟਰ ਦੇ ਹਿੱਸੇ ਇੱਕ ਦਰਖਤ ਤਾਂ ਪੱਕਾ ਹੀ ਆਉਂਦਾ ਨਾ। ਆਹ ਦੇਖੋ, ਆਹ ਸਕੂਲ ਆ ਗਿਆ ਕੇਂਦਰੀ ਵਿਦਿਆਲਿਆ। ਇਸ ਤਰ੍ਹਾਂ ਦੋ ਸਕੂਲ ਨੇ ਇੱਥੇ, ਖੁੱਲੇ ਗਰਾਊਂਡ ਨੇ, ਦੇਖੋ ਹਵਾਦਾਰ ਪੂਰੇ ਐਨ ਸਕੂਲ ਬਣੇ ਹੋਏ ਆ ਇਸ ਤਰ੍ਹਾਂ ਦੇ। ਮੰਨ ਲਓ ਕਿ ਦੋ ਸਕੂਲ ਆ, ਬਾਕੀ ਟੋਟਲ ਸਕੂਲ ਹੈਗੇ ਇੱਥੇ ਪੰਜ ਛੇ ਸਕੂਲ ਨੇਗੇ। ਹਾਂਜੀ, ਆ ਕੇ ਤਿਆਰ ਹੋ ਗਏ ਸੀਗੇ, ਪੌਣੇ ਨੌ ਹੋ ਗਏ, ਰੋਟੀ ਬਣ ਗਈ ਤੇ ਰੋਟੀ ਖਾ ਕੇ ਜਾਂਦੇ ਆ। ਇੱਕ ਤਾਂ ਕਹਿੰਦੇ ਹੁੰਦੇ ਨੇ ਨਾ ਵੀ ਹਨੇਰੀ ਆ ਬੰਦਾ ਕੰਮ ਕਰਨ ਨੂੰ, ਇਹ ਤੂਫਾਨ ਲਿਆਉਂਦੀ ਆ ਕੰਮ ਦਾ ਤਾਂ ਪੂਰਾ। ਰੋਟੀ ਪਾਣੀ ਸਭ ਨਿਬੇੜਤਾ, ਨਹਾ ਵੀ ਲਈ, ਮੈਂ ਵੀ ਨਹਾ ਲਿਆ, ਸਾਰੇ ਪੋਚੇ ਪੂਚੇ ਕਰਤੇ ਨੇ, ਕੱਪੜੇ ਦੀਆਂ ਤਾਰਾਂ ਭਰਤੀਆਂ, ਆਹ ਦੇਖੋ ਸਾਰੀਆਂ ਤਾਰਾਂ ਡੱਕਤੀਆਂ ਨੇ ਕੱਪੜਿਆਂ ਨਾਲ, ਸਾਰੇ ਝਾੜੂ ਝੂੜੂ ਪੋਚਾ ਸਭ ਨਿਬੇੜਤਾ। ਬਸ ਹੁਣ ਇਹ ਰੋਟੀ ਰੂਟੀ ਖਾ ਕੇ ਫਿਰ ਰੈਸਟ ਕਰੂਗੀ ਬਿੰਦ, ਫਿਰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਣਾ ਜੀ। ਐਂ ਦਿਹਾੜੀ ਲੱਗ ਜਾਂਦੀ ਹੈਗੀ ਇਹਦੀ ਕੰਮਾਂ ਕਾਰਾਂ 'ਚ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਸਾਰੇ ਜਾਣੇ ਬਹੁਤ ਵਧੀਆ, ਹੁਣ ਮੈਂ ਠੀਕ ਆ। ਤੇ ਕਈ ਦਿਨਾਂ ਦੀ ਸਫਾਈ ਨਹੀਂ ਸੀ ਕੀਤੀ ਤੇ ਅੱਜ ਮੈਂ ਸਫਾਈ ਕਰਨ ਲੱਗੀ ਆ। ਸਾਰਾ ਸਪੋਜ਼ ਰਸੋਈ ਦਾ ਸਮਾਨ ਸੈਟਿੰਗ ਕਰਨ ਲੱਗੀ ਹੋਈ ਆ, ਸਾਰਾ ਗਾਹ ਪਾਈ ਫਿਰਦੀ ਆ ਉਧਰੋਂ। ਉਧਰੋਂ ਦੁਪਹਿਰ ਦਾ ਵੇਲਾ ਹੋ ਗਿਆ, ਟਾਈਮ ਡੇਢ ਵੱਜ ਗਿਆ ਤੇ ਰੋਟੀ ਖਾਣ ਆ ਗਏ। ਤੇ ਹੁਣ ਮੈਂ ਤੜਕਾ ਲਾਉਂਗੀ, ਮੂੰਗੀ ਮਸਰੀ ਦੀ ਦਾਲ ਧਰੀ ਹੋਈ ਆ ਤੇ ਫਿਰ ਰੋਟੀ ਬਣਾਉਂਗੀ ਤੇ ਫਿਰ ਅੱਧਾ ਬਾਅਦ ਚੋਂ ਕਰੂੰਗੀ। ਮੈਨੂੰ ਘੰਟਾ ਲੱਗੀ ਨੂੰ ਹੋ ਗਿਆ, ਗਰਮੀ ਬਹੁਤ ਆ ਰਸੋਈ ਦੇ ਵਿੱਚ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ, ਪਰ ਸਫਾਈ ਤੋਂ ਬਿਨਾਂ ਵੀ ਨਹੀਂ ਸਰਦਾ ਹੈਗਾ। ਤੇ ਅੱਧੀ ਕੁ ਹੋ ਗਈ, ਅੱਧੀ ਕੁ ਰਹਿ ਗਈ।
ਹਾਂਜੀ, ਬਲਜਿੰਦਰ ਦੇ ਅੱਜ ਫੇਰ ਦਰਦ ਹੋਣ ਲੱਗਾ ਸੀ, ਹੁਣੇ ਹਸਪੀਟਲ ਜਾ ਕੇ ਆਏ ਹਾਂ ਅਸੀਂ ਤੇ ਦਵਾਈ ਦਿੱਤੀ ਆ, ਉਹ ਕਹਿੰਦੇ ਪੰਜ ਦਿਨ ਖਾ ਕੇ ਦੇਖੋ। ਤੇ ਇਸ ਤਰ੍ਹਾਂ ਇੱਥੇ ਨਾ ਛਾਤੀ ਦੇ ਵਿੱਚ ਦਰਦ ਹੋਣ ਲੱਗਾ ਸੀ ਇਹਨਾਂ ਦੇ, ਕਾਫੀ ਹੋਇਆ ਪਹਿਲਾਂ ਦਸ ਮਿੰਟ, ਫਿਰ ਠੀਕ ਹੋ ਗਿਆ। ਉਦੋਂ ਅਸੀਂ ਗਏ ਸੀ ਐਮਰਜੈਂਸੀ ਤਾਂ ਉਹਨਾਂ ਨੇ ਉਦੋਂ ਠੀਕ ਸੀਗਾ।
ਮਤਲਬ ਕਿ ਮੈਨੂੰ ਆਪਣੇ ਆਪ ਨੂੰ ਜਿਵੇਂ ਗੁੰਝ ਜਿਹੀ ਬਣੀ ਹੁੰਦੀ ਜਾਂ ਗਿਲਟੀ ਜਿਹੀ ਹੁੰਦੀ ਐ ਮਹਿਸੂਸ ਹੋ ਰਿਹਾ ਮੈਨੂੰ ਆਪਣੇ ਆਪ ਨੂੰ ਜਦੋਂ ਮੈਂ ਪ੍ਰੈਸ ਕਰਦੀ ਹਾਂ ਉਂਗਲਾਂ ਦੇ ਨਾਲ। ਡਾਕਟਰ ਤੋਂ ਦਿਖਾਇਆ ਸੀਗਾ, ਉਹ ਇਸ ਕੰਮ ਵਾਸਤੇ ਜਿਹੜਾ ਡਾਕਟਰ ਮੁੰਡਾ ਹੈ ਨਾ ਆਪਰੇਟ ਵਗੈਰਾ ਕਰਦਾ, ਤੇ ਉਹਨੇ ਚੈੱਕ ਕੀਤਾ ਸੀਗਾ, ਉਹਨੇ ਦਵਾਈ ਦੇ ਦਿੱਤੀ ਪੰਜ ਦਿਨ ਦੀ ਪਹਿਲਾਂ। ਹੁਣ ਚਾਹ ਪੀਣ ਲੱਗੇ ਆ, ਚਾਹ ਬਣਾਈ ਆ ਥੋੜੀ ਥੋੜੀ, ਨਾਲ ਮੱਠੀਆਂ ਨੇ।
ਅਟੈਚੀ ਬੈਗ ਕਰ ਰੱਖਿਆ।
ਮੈਂ ਟੈਚੀ ਤਿਆਰ ਕਰ ਲਿਆ, ਮੇਰਾ ਆ ਗਿਆ ਕੈਨੇਡਾ ਦਾ ਵੀਜ਼ਾ।
ਅੱਛਾ,
ਸਾਰੀ ਮੈਂ ਸ਼ਾਪਿੰਗ ਕਰ ਲਈ, ਪੈਕਿੰਗ ਮੈਂ ਕਰ ਲਈ, ਤੇ ਮੇਰੇ ਵਾਸਤੇ ਇੱਕ ਟੈਚੀ ਬਹੁਤ ਆ।
ਹਾਂ ਬਹੁਤ ਆ, ਵੱਡਾ ਇਹ ਲਾਰਜ ਸਾਈਜ਼ ਆ ਇਹ।
ਹੁਣ ਕੱਲ ਨੂੰ ਮੈਂ ਚਲੀ ਜਾਣਾ, ਤੁਸੀਂ ਰਹੋ ਇਕੱਲੇ।
ਅੱਛਾ ਠੀਕ ਹੈ ਜੀ।
ਟੈਚੀ ਭਾਰਾ ਹੀ ਬੜਾ ਹੋ ਗਿਆ, ਇੰਨੀ ਸ਼ਾਪਿੰਗ ਕਰ ਲਈ ਮੈਂ। ਇਹ ਤਾਂ ਮਜ਼ਾਕ ਕਰ ਰਹੇ ਆ। ਤਾਂ ਅਜੇ ਸਫਾਈ ਜੀ ਕੀਤੀ ਸੀ, ਉਹ ਅੰਦਰੋਂ ਅਲਮਾਰੀ ਚੋਂ ਕੱਢ ਕੇ ਹੁਣ ਇੱਧਰ ਰੱਖਾਂਗੇ ਅਲਮਾਰੀ ਦੇ ਵਿੱਚ, ਇੱਧਰਲੀ ਦੇ ਵਿੱਚ। ਤੇ ਅੱਜ ਮੈਂ ਸਾਫ ਸਫਾਈ ਜੀ ਕਰਦੀ ਸੀਗੀ। ਚਲੋ ਪਰਮਾਤਮਾ ਕਰੇ ਸਾਡਾ ਵੀ ਕਦੇ ਕੈਨੇਡਾ ਦਾ ਵੀਜ਼ਾ ਲੱਗ ਜਾਵੇ ਜਲਦੀ ਜਲਦੀ, ਗੇੜਾ ਹੀ ਕੱਢਿਆ ਕਿਤੇ, ਕਹਿਣ ਜੋਗੇ ਹੋ ਜਾਈਏ ਜਾ ਕੇ ਵੀ ਅਸੀਂ ਕੈਨੇਡਾ ਜਾਇਆ ਏ ਧਰਮਰਾਜ ਨੂੰ।
ਘੁੰਮ ਘੁੰਮ ਹੀ ਆਈਏ ਹੈ। ਇਹ ਸੁੱਕਾ ਹੀ ਨਹੀਂ ਹੈਗਾ, ਛੇ ਮਹੀਨੇ ਹੋ ਗਏ ਮੈਂ ਦੇਖਦੇ ਨੂੰ,
ਇਹ ਸੁੱਕਦੇ ਹੀ ਹਿੱਟਰੇ ਪੈਣੇ ਆ, ਪਤਾ ਨਹੀਂ ਸਾਰੇ ਕਿਵੇਂ ਸੁਕਾ ਲੈਂਦੇ ਆ। ਇਹਦਾ ਕੀ ਪਾਊਡਰ ਬਣੂਗਾ, ਸੁੱਕੇ ਹੀ ਨਹੀਂ।
ਸੁੱਕੇ ਨਹੀਂ ਹੈਗਾ, ਕੀ ਰਹਿ ਗਿਆ।
ਅਸੀਂ ਚੱਲੇ ਜੀ ਹੁਣ, ਜਿੱਦਾਂ ਕਣਕ ਧੋਤੀ ਸੀਗੀ, ਪੀਣ ਪਾਇਆ ਸੀ ਕੱਲ, ਤੇ ਆਟਾ ਹੈ ਨਹੀਂ ਗਾ ਅੱਜ, ਤੇ ਹੁਣ ਆਟਾ ਪਿਹਾ ਕੇ ਲੈ ਕੇ ਆਵਾਂਗੇ ਬਾਹਰੋਂ, ਤੇ ਇੱਕ ਲੈ ਕੇ ਆਵਾਂਗੇ ਸਬਜ਼ੀ। ਤੇ ਕਿਉਂਕਿ ਸਬਜ਼ੀ ਕਈ ਦਿਨ ਹੋ ਗਏ, ਹਫ਼ਤਾ ਹੀ ਹੋ ਗਿਆ ਸਬਜ਼ੀ ਲਿਆਂਦੀ ਨਹੀਂ, ਦਾਲ ਸਬਜ਼ੀ ਦਾਲ ਹੀ ਧਰਦੇ ਆ। ਤੇ ਇੱਕ ਜਾਵਾਂਗੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ ਆਉਂਦੇ ਹੋਏ। ਤੇ ਮੈਂ ਅਚਾਰ ਚੱਕਣਾ, ਮੇਰਾ ਅਚਾਰ ਧੁੱਪ ਲਵਾਈ ਸੀ ਮਾੜੀ ਜੀ, ਆ ਕੇ ਚੱਕ ਲਾਂਗੇ।
ਉਹ ਤੇ ਅੰਦਰ ਰੱਖ ਦੋ ਸ਼ੈੱਡ ਥੱਲੇ,
ਧੁੱਪ ਲਵਾਈ ਸੀ ਅੱਜ ਸਫਾਈ ਕਰਦੀ ਕਰਦੀ ਨੇ। ਗੁਰਮੇਹਰ ਗਿਆ ਹੋਇਆ ਟਿਊਸ਼ਨ ਤੇ, ਤੇ ਅਸੀਂ ਉਹਨੂੰ ਫਿਰ ਨਾਲ ਨਹੀਂ ਲੈ ਕੇ ਜਾਵਾਂਗੇ ਕਿਉਂਕਿ ਹਜੇ ਟਿਊਸ਼ਨ ਉਹਦੀ ਅੱਧੇ ਪੌਣੇ ਘੰਟੇ ਦੀ ਹੈਗੀ ਆ, ਫਿਰ ਉਹਦੀ ਪੜ੍ਹਾਈ ਖਰਾਬ ਹੋ ਜਾਂਦੀ ਆ, ਜਦ ਨੂੰ ਅਸੀਂ ਮੁੜ ਆਵਾਂਗੇ। ਲਓ ਜੀ ਸਾਹਮਣੇ ਚੱਕੀ ਆ ਗਈ, ਇੱਥੇ ਹੁਣ ਕਣਕ ਰੱਖ ਦਾਂਗੇ। ਇੱਧਰ ਐਕਸਰਸਾਈਜ਼ ਕਰਦੀਆਂ ਨੇ ਜਨਾਨੀਆਂ, ਉਹ ਸਾਹਮਣੇ ਬੱਚੇ ਖੇਡਦੇ ਨੇ ਸਾਹਮਣੇ ਗਰਾਊਂਡ 'ਚ। ਤੇ ਚੱਕੀ ਅਸੀਂ ਥੋੜਾ ਹੀ ਆਟਾ ਭਿਉਂਦੇ ਹੁੰਨੇ ਆ, ਤੇ ਹੁਣ ਅੱਧੀ ਕਣਕ ਰੱਖ ਲਈ ਵੀ ਐਂ ਚੱਲ ਤਾਜ਼ਾ ਹੀ ਨਾਲ ਨਾਲ ਤਾਜ਼ਾ ਫਿਰ ਫੇਰ ਪਿਹਾ ਲਾਂਗੇ। ਜੀ ਮਹਾਵੀਰ ਕੀ ਪੁੱਠੇ ਕੰਮ ਕਰਦਾ, ਮਾਰੀ ਨਾ,
ਨਹੀਂ ਮਾਰਦਾ, ਫੜਦਾ।
ਬਿਲਕੁਲ ਮਾਰੀ ਨਾ ਉਹਨੂੰ, ਫੜ ਕੇ ਕੀ ਕਰਨਾ, ਛੱਡ ਦੇ। ਉਹ ਇੱਕ ਮੱਖੀ ਆ ਗੱਡੀ ਦੇ ਵਿੱਚ, ਉਹਨੂੰ ਐ ਫੜਨ ਲੱਗਿਆ ਹੋਇਆ। ਮਹਾਵੀਰ ਪੁੱਤ ਪਾਪ ਹੁੰਦਾ ਹੁੰਦਾ, ਅਬ ਸਾਹ ਘੁੱਟ ਜੋ ਉਹਦਾ, ਛੱਡ ਦੇ।
ਫੜਦਾ ਹੀ ਆ।
ਅੱਧੇ ਘੰਟੇ ਤੱਕ ਲੈ ਜਾਓ ਕਹਿੰਦੇ।
ਕਿੰਨੀ ਹੋਈ ਆ?
ਸੋਲਾਂ ਕਿਲੋ।
ਇੱਕ ਮੇਲਾ ਲੱਗਿਆ ਸੀ ਨਾ, ਉਦੋਂ ਲਈ ਸੀ ਆਹ ਗੁੱਡੀ ਜੀ, ਗੱਡੀ ਜੀ ਟੰਗ ਲਈ। ਦੇਖ ਕੇ ਖੋਲ ਲਿਆ ਕਰ। ਲਓ ਜੀ, ਗੱਡੀ ਅਸੀਂ ਅੰਦਰ ਹੀ ਲਾ ਦਾਂਗੇ, ਸਾਹਮਣੇ ਗੁਰਦੁਆਰਾ ਸਾਹਿਬ। ਗੱਡੀ ਅਸੀਂ ਅੰਦਰ ਹੀ ਲਾ ਦਾਂਗੇ ਕਿਉਂਕਿ ਜਦੋਂ ਫਿਰ ਕਈ ਵਾਰ ਇੱਥੇ ਫਾਟਕ ਬੰਦ ਹੋ ਜਾਂਦਾ, ਟ੍ਰੇਨਾਂ ਲੰਘਦੀਆਂ, ਕਿਉਂਕਿ ਇੱਥੇ ਸਾਹਮਣੇ ਹੀ ਆਪਣੇ ਉਹ ਆ ਲਾਈਨ ਆ ਤੇ ਟ੍ਰੇਨ ਫਿਰ ਵਾਰੀ ਵਾਰੀ ਆਉਂਦੀਆਂ ਨੇ ਇੱਥੇ,
ਮੈਂ ਪਹਿਲਾਂ ਨਹੀਂ ਕਿ ਫਸ ਜਾਏਗਾ।
ਤਾਂ ਕਰਕੇ ਫਿਰ ਜਦੋਂ ਫਾਟਕ ਬੰਦ ਹੋ ਜਾਂਦੇ ਆ, ਫਿਰ ਅਸੀਂ ਗੱਡੀ ਇੱਥੇ ਅੰਦਰ ਹੀ ਲਾਤੀ।
ਹਾਂਜੀ, ਸਬਜ਼ੀ ਲੈਣ ਲੱਗ ਗਏ ਜੀ। ਭਿੰਡੀਆਂ ਲੈ ਲਈਆਂ, ਕਰੇਲੇ ਲਵਾਂਗੇ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਕੱਦੂ ਲਵਾਂਗੇ ਕਿੱਲੋ ਕੁ। ਐਵੇਂ ਚਾਰ ਪੰਜ ਦਿਨ ਲੰਘ ਜਾਣਗੇ।
ਲੈ ਗਏ ਇਹਨਾਂ ਨੂੰ। ਇਹਦੇ ਤੇ ਕਈ ਨਾਮ ਆ, ਕੋਈ ਕਚਰਿੰਡੇ ਕਹਿ ਜਾਂਦਾ, ਕੋਈ ਕੋਈ ਇਹਨਾਂ ਨੂੰ ਕੁਛ ਨਹੀਂ ਕੀ ਕਹਿੰਦਾ ਹੁੰਦਾ, ਉਹ ਕਹਿ ਦਿੰਦੇ, ਕਈ ਨਾਮ ਆ ਇਹਨਾਂ ਦੇ। ਇਹ ਲਏ ਆ ਅੱਧਾ ਕਿੱਲੋ। ਛੱਲੀ ਲੈਣ ਲੱਗ ਗਏ ਜੀ ਗੁਰਮੇਹਰ ਤੇ ਮਹਾਵੀਰ ਨੂੰ।
ਹੈਂ
ਠੀਕ ਆ, ਇਹ ਠੀਕ ਆ।
ਹੋਰ ਕਰਦੇ ਯਾਰ ਇੱਕ
ਛੱਲੀ ਜਦੋਂ ਨੂੰ ਗੁਰਮੇਹਰ ਕੋਲ ਪਹੁੰਚ ਜਾਂਗੇ ਤਾਂ ਗੁਰਮੇਹਰ ਨੇ ਆ ਜਾਣਾ।
ਕੀ ਗੱਲ, ਬੱਸ ਹੋ ਗਈ
ਮੈਂ ਕੁਰਸੀ ਪਈ ਸੀ, ਮੈਂ ਕੁਰਸੀ ਤੇ ਬਹਿ ਗਈ।
ਹੈਂ?
ਕੁਰਸੀ ਪਈ ਸੀ, ਕੁਰਸੀ ਕੌਣ ਛੱਡਦਾ?
ਜਦੋਂ ਛੱਲੀ ਲੈਣ ਲੱਗੇ ਸੀ ਉਦੋਂ ਬੀਬੀ ਕਹਿੰਦੀ ਮੈਂ ਛੱਲੀ ਖਾਣੀ ਨਹੀਂ ਹੈਗੀ।
ਹੁਣ ਚਿੜੀ ਆ,
ਹੁਣ ਤਾਂ ਸਭ ਤੋਂ ਪਹਿਲਾਂ ਕੱਢ ਕੇ ਖੜ ਗਈ।
ਚਿੜੀ ਆ।
ਨਾ ਖਾਓ।
ਬੜਾ ਹਲੀਆਂ ਦੋ ਹੀ ਲਈਆਂ ਸੀਗੀਆਂ, ਫਿਰ ਤੁਸੀਂ ਕਿਹਾ ਇੱਕ ਹੋਰ ਲੈ ਲੈਣੇ, ਆਪਾਂ ਅੱਧੀ ਅੱਧੀ ਕਰ ਲਾਂਗੇ, ਉਧਰ ਲੈ ਲਈ।
ਤਿੰਨ
ਹਾਂ, ਛੱਲੀ ਆ ਗਈ।
ਲੇਟ ਹੋ ਗਿਆ।
Sat Shri Akal Ji ਸਾਰਿਆਂ ਨੂੰ।
ਚਲ ਤੇਰੇ ਵਾਸਤੇ ਲਿਆਂਦੀ ਨਹੀਂ, ਪਹਿਲੇ ਮੇਰੇ ਲਈ ਲੈ ਲਾ।
ਹਲ।
ਤੇ ਮੈਂ ਵਾਲਾ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਤਿੰਨ ਰੋਜ਼ਾ ਸਾਲਾਨਾ ਧਾਰਮਿਕ ਸਮਾਗਮ ਚੱਲ ਰਿਹਾ ਦੋ ਹਜ਼ਾਰ ਚੌਵੀ ਸਾਲ ਦਾ, ਤੇ ਕਥਾ ਵਿਚਾਰ ਤੇ ਕਵਿਤਾ ਮੁਕਾਬਲੇ ਹੋਏ ਸੀ ਕੱਲ੍ਹ, ਅੱਜ ਸ਼ਬਦ ਗਾਇਨ ਅੱਜ ਆ ਤੇ ਕੱਲ੍ਹ ਨੂੰ ਵੀ ਸ਼ਬਦ ਗਾਇਨ ਹੀ ਮੁਕਾਬਲੇ ਹੋਣਗੇ ਤੇ ਬੱਚਿਆਂ ਨੂੰ ਇਨਾਮ ਦਿੱਤੇ ਜਾਂਦੇ ਨੇ। ਨਾਲ ਦੀ ਨਾਲ ਹੀ ਹਰੇਕ ਬੱਚੇ ਨੂੰ ਪਹਿਲੀ ਗੱਲ ਤਾਂ ਖਾਣ ਲਈ ਦਿੱਤਾ ਜਾਂਦਾ ਕੁਛ ਨਾ ਕੁਛ, ਜਿਵੇਂ ਫਰੂਟ ਹੋ ਗਿਆ, ਕੇਲਾ ਦੇਣ ਦੇ ਨਾਲ ਤੇ ਨਾਲ ਇੱਕ ਨੋਟਬੁੱਕ ਦਿੰਦੇ ਨੇ ਵਧੀਆ।
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਸੀਗੇ, ਘੰਟਾ ਕੁ ਬਹਿ ਗਏ ਸੀਗੇ ਉੱਥੇ, ਬੱਚਿਆਂ ਦਾ ਕੀਰ ਬੱਚੇ ਕੀਰਤਨ ਕਰਦੇ ਸੀਗੇ ਤੇ ਫਿਰ ਅਸੀਂ ਆ ਗਏ ਸੀ। ਆ ਕੇ ਮੈਂ ਰੋਟੀ ਬਣਾਈ। ਅੱਜ ਮੈਂ ਦਾਲ ਬਣਾਈ ਸੀ ਦੁਪਹਿਰੇ ਮੂੰਗੀ ਮਸਰੀ ਦੀ, ਤੇ ਮੈਂ ਖਾਊਂਗੀ ਰੋਟੀ ਚੂਰ ਕੇ। ਅੱਜ ਮੈਨੂੰ ਚੂਰ ਕੇ ਖਾਣ ਦਾ ਮਨ ਆ, ਰੋਟੀ ਚੂਰ ਕੇ ਵਧੀਆ ਲੱਗਦੀ ਹੈ, ਸਿੰਪਲ ਜੀ। ਤੁਹਾਨੂੰ ਮਿਲਦੇ ਆ ਕੱਲ੍ਹ ਨਵੀਂ ਵੀਡੀਓ ਦੇ ਨਾਲ।